ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ doctor HARSHINDER KAUR PATIALA YouTube ਰਾਹੀਂ ਤੇ ਮੈਂ ਹਾਂ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਜੀ। ਤੇ ਅੱਜ ਹੁਣ ਤੁਹਾਡੀ ਵੀ ਮੰਗ ਸੀ ਤੇ ਬਹੁਤ ਸਾਰੇ ਜਣਿਆਂ ਦੀ ਸੀ ਤੇ ਵੈਸੇ ਵੀ ਬਹੁਤ ਸਾਰੇ ਦੇ ਬਾਰੇ ਮਿਥਸ, ਚੰਗੇ ਮਾੜੀਆਂ ਚੀਜ਼ਾਂ ਜੋੜ ਦਿੱਤੀਆਂ ਗਈਆਂ ਨੇ ਤੇ ਸ਼ਬਦ ਜੇ ਜੀ ਟਰਾਈਗਲਿਸਰਾਈਡ।
ਬਿਲਕੁਲ ਜੀ।
ਹੁਣ ਇੱਕ ਤਾਂ ਕੋਲੇਸਟ੍ਰੋਲ ਦਾ ਹੀ ਪੁਆੜਾ ਨਹੀਂ ਸੀ ਮੁੱਕਿਆ ਜੀ, ਕੋਲੇਸਟ੍ਰੋਲ ਨੇ ਹੀ ਸਾਰੇ ਮੁੱਦੇ ਪਾਏ ਹੋਏ ਨੇ, ਹੁਣ ਉੱਤੋਂ ਟਰਾਈਗਲਿਸਰਾਈਡ ਵੀ ਨਾਲ ਜੇ ਚਿੰਬੜ ਜਾਣਗੇ ਫੇਰ ਤਾਂ ਮੈਨੂੰ ਲੱਗਦਾ ਜੇ ਜੀਣਾ ਹਰਾਮ ਹੋ ਜਾਣਾ, ਖਾਣਾ ਪੀਣਾ ਬੰਦ ਹੋ ਜਾਣਾ। ਫੇਰ ਵੀ ਜੀ ਸਾਡਾ ਮਕਸਦ ਇਹੋ ਹੋਣਾ ਜੇ ਥੋੜ੍ਹਾ ਜਿਹਾ ਤੁਹਾਨੂੰ ਜਾਣਕਾਰੀ ਦਈਏ, ਚਾਨਣਾ ਪਾਈਏ, ਇਹ ਬਲਾ ਕੀ ਹੈ ਟਰਾਈਗਲਿਸਰਾਈਡ। ਇੰਨਾ ਵੀ ਡਰਨ ਦੀ ਲੋੜ ਨਹੀਂ, ਪਰ ਅਸੀਂ ਤੁਹਾਨੂੰ ਸਿਰਫ ਉਹ ਚੀਜ਼ਾਂ ਅੱਜ ਦੱਸਾਂਗੇ ਜੀ ਜਿਹੜੀਆਂ ਵਰਤੋਂ ਘਟਾ ਦਿਓ ਜਾਂ ਲਗਭਗ ਬੰਦ ਕਰ ਦਿਓ ਤਾਂ ਤੁਸੀਂ ਆਪਣੇ ਟਰਾਈਗਲਿਸਰਾਈਡ ਠੀਕ ਰੱਖ ਸਕੋਗੇ, ਕਿਉਂਕਿ ਇਹ ਸਟੋਰ ਹਾਊਸ ਜੇ ਜੀ ਹੈ ਨਾ। ਕਮਾਲ, ਕੁਦਰਤ ਨੇ ਇੰਨੀ ਬਰੀਕ ਤੇ ਮਹੀਨ ਕਾਰੀਗਰੀ ਐਡੀ ਖੂਬਸੂਰਤ ਕੀਤੀ ਹੈ ਕਿ ਸੱਚੀ ਕਈ ਵਾਰ ਤਾਂ ਆਸ਼-ਆਸ਼ ਕਰ ਉੱਠੀਦਾ ਕਿ ਸਰੀਰ ਦਾ ਇੰਨਾ ਤਗੜਾ ਬੈਲੈਂਸ ਕਿਵੇਂ ਬਣਾ ਕੇ ਰੱਖਿਆ ਹੋਣਾ ਤੇ ਅਸੀਂ ਉਹਨੂੰ ਕਿਵੇਂ ਸਿਰਫ ਊਟ ਪਟਾਂਗ ਖਾਣੇ ਨਾਲ ਹੀ ਕਿਵੇਂ ਖਰਾਬ ਕਰੀ ਜਾ ਰਹੇ ਹਾਂ। ਤੇ ਅੱਜ ਅਸੀਂ ਰੋਕਣਾ ਬਹੁਤਾ ਜ਼ਿਆਦਾ ਨਹੀਂ ਜੇ, ਮੈਂ ਤੇ ਹਮੇਸ਼ਾ ਹੀ ਕਹਿੰਦੀ ਹਾਂ ਡਾਕਟਰ ਗੁਰਪਾਲ ਤੋਂ ਲੁੱਕ ਕੇ ਓਹਲਾ ਰੱਖ ਕੇ ਕਿ ਭਾਈ ਜ਼ਿੰਦਗੀ ਜੀਣੀ ਜੇ, ਮਹੀਨੇ ਵਿੱਚ 2 ਵਾਰ ਜ਼ਰੂਰ ਖਾ ਲਿਆ ਕਰੋ ਜੋ ਦਿਲ ਕਰੇ, ਪਰ ਬਾਕੀ ਸਮਾਂ ਆਪਾਂ ਤੰਦਰੁਸਤੀ ਕਿਵੇਂ ਲਿਆਉਣੀ ਜੇ। ਥੋੜਾ ਜਿਹਾ ਮੈਂ ਨਿੱਕੀ ਜਿਹੀ ਗੱਲ ਤੋਂ ਸ਼ੁਰੂ ਕਰਦੀ ਹਾਂ, ਫਿਰ ਗੁਰਪਾਲ ਜੀ ਤੁਸੀਂ ਹੀ ਗੱਲ ਕਰਿਓ ਕਿ ਓਲਿਵ ਆਇਲ ਵਰਗੀ ਚੀਜ਼ ਜਿਹਦੇ ਬਾਰੇ ਬਹੁਤ ਜ਼ਿਆਦਾ ਲਿਖਿਆ ਗਿਆ ਕਿ ਇਸ ਤੋਂ ਵਧੀਆ ਹੈ ਹੀ ਨਹੀਂ, ਅਸੀਂ ਵੀ ਜ਼ਿਕਰ ਕੀਤਾ ਸੀ ਕਿ ਹਾਂਜੀ ਇਹ ਕਈ ਥਾਈਂ ਬਹੁਤ ਚੰਗਾ ਜੇ ਸਾਬਤ ਹੋ ਚੁੱਕਿਆ, ਤਲਣ ਲਈ ਬਿਲਕੁਲ ਨਹੀਂ ਜੇ। ਤੇ ਮੈਂ ਇਹ ਵੀ ਦੱਸ ਦਿਆਂ ਕਿ ਜੇ 7 ml ਤੋਂ ਵੱਧ
ਰੋਜ਼ ਦੀ ਵਰਤੋਂ ਹੋ ਜਾਂਦੀ,
ਯਾਨੀ ਲਗਭਗ ਇੱਕ ਚਮਚਾ ਹੀ ਬਣ ਜਾਂਦਾ ਜੇ ਜਾਂ ਸਵਾ ਕੁ ਚਮਚਾ, ਉਸ ਤੋਂ ਵੱਧ ਜੇ ਕਿਤੇ ਵਰਤੋਂ ਹੋ ਜਾਵੇ 24 ਘੰਟੇ 'ਚ, ਫੇਰ ਜੀ ਇਹ ਨੁਕਸਾਨ ਵੀ ਤਗੜਾ ਕਰ ਜਾਂਦਾ ਜੇ। ਸੋ ਖਿਆਲ ਰੱਖਿਓ, ਬਹੁਤ ਮਾਤਰਾ ਦੇ ਉੱਤੇ ਆਧਾਰਿਤ ਜੇ। ਬਿਲਕੁਲ ਪਹਿਲਾਂ ਦੱਸੋ ਜੀ ਕੀ ਟਰਾਈਗਲਿਸਰਾਈਡ ਬਲਾ ਕੀ ਹੈ?
ਸੋ ਟੀਜੀ ਜਾਂ ਟਰਾਈਗਲਿਸਰਾਈਡ ਜੀ, ਦੇਖੋ ਆਪਾਂ ਲਿਪਿਡ ਪ੍ਰੋਫਾਈਲ ਜਦੋਂ ਕਰਾਣੇ ਹੁੰਦੇ ਜੀ ਕਿ ਟੀਜੀ ਦੀ ਚੀਜ਼ ਲਿਖੀ ਹੁੰਦੀ ਹੈ। ਸੋ ਟਰਾਈਗਲਿਸਰਾਈਡਸ ਸਾਡੇ ਬਾਡੀ ਦਾ ਜੀ ਐਨਰਜੀ ਸੋਰਸ ਹੈ ਤੇ ਇਹਦੇ ਵਿੱਚ ਜਦੋਂ ਅਸੀਂ ਫਾਸਟਿੰਗ ਆ, ਨਹੀਂ ਕੁਝ ਖਾ ਰਹੇ, ਤੇ ਜਿਵੇਂ ਸਵੇਰੇ ਉੱਠੇ ਤੇ ਜਿਮ ਜਾਣਾ ਹੈ, ਐਕਸਰਸਾਈਜ਼ ਕਰਨੀ ਹੈ, ਖਾਧਾ ਕੁਝ ਨਹੀਂ ਹੋਇਆ, ਉਹ ਐਨਰਜੀ ਆਣੀ ਹੈ ਜੀ ਕਿੱਥੋਂ? ਟਰਾਈਗਲਿਸਰਾਈਡ ਤੋਂ। ਸੋ ਇਹ ਬਾਡੀ ਦਾ ਸਟੋਰ ਹੈ ਤੇ ਇਹ ਆਮ ਤੌਰ ਤੇ ਫਾਸਟਿੰਗ 150 ਤੋਂ ਥੱਲੇ ਰਹਿਣਾ ਚਾਹੀਦਾ ਤੇ ਜੇ ਖਾ ਪੀ ਕੇ ਤੁਸੀਂ ਲਿਪਿਡ ਪ੍ਰੋਫਾਈਲ ਕਰਾਇਆ ਤੇ 175 ਤੱਕ ਠੀਕ ਹੁੰਦਾ।
ਅੱਗੇ ਤਾਂ ਇਹ ਸਮਝਿਆ ਜਾਂਦਾ ਸੀ ਕਿ ਟਰਾਈਗਲਿਸਰਾਈਡ ਜਿਹੜਾ ਹੈ ਨਾ, ਇਹਦਾ ਦਿਲ ਦੇ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੈ, ਲੇਕਿਨ ਜਿਵੇਂ LDL ਜਾਂ ਭੈੜਾ ਕੋਲੇਸਟ੍ਰੋਲ ਇੱਕ ਰਿਸਕ ਫੈਕਟਰ ਹੈ ਹਾਰਟ ਡਿਜ਼ੀਜ਼ ਦਾ, ਉਸੇ ਹੀ ਤਰੀਕੇ ਨਾਲ ਵਧਿਆ ਹੋਇਆ ਟਰਾਈਗਲਿਸਰਾਈਡ ਵੀ ਰਿਸਕ ਫੈਕਟਰ ਹੈ। ਲੇਕਿਨ ਜੇ ਇਹਦਾ ਲੈਵਲ 1000 ਤੋਂ ਉੱਪਰ ਹੋ ਜਾਂਦਾ ਹੈ ਤੇ ਦਿਲ ਦੇ ਨਾਲੋਂ ਇਹਦਾ ਜ਼ਿਆਦਾ ਰਿਸਕ ਪੈਨਕ੍ਰੀਆਸ ਦੀ ਬਿਮਾਰੀ, ਜਿਸ ਨੂੰ ਪੈਨਕ੍ਰੀਆਟਾਈਟਿਸ ਕਹਿੰਦੇ ਨੇ, ਜਿਹੜੀ ਸ਼ਰਾਬ ਪੀਣ ਦੇ ਨਾਲ ਵੀ ਹੁੰਦੀ ਹੈ, ਕੁਝ ਪਿੱਤੇ 'ਚ ਪੱਥਰੀ ਹੋਏ, ਪੱਥਰੀ ਥੱਲੇ ਆ ਜਾਏ ਫਿਰ ਵੀ ਹੁੰਦੀ ਹੈ, ਤੇ ਨਾਲ ਦੀ ਨਾਲ ਟਰਾਈਗਲਿਸਰਾਈਡ ਲੈਵਲ ਜਦੋਂ 1000 ਤੋਂ ਉੱਪਰ ਆ ਜਾਏ ਤਾਂ ਇਹ ਬਿਮਾਰੀ ਹੋ ਸਕਦੀ ਹੈ। ਸੋ ਜੇ ਤੁਸੀਂ ਵੱਧ ਖਾਂਦੇ ਹੋ ਨਾ, ਸਿੰਪਲ ਜਿਹੀ ਗੱਲ ਹੈ, ਵੱਧ ਕੈਲੋਰੀਆਂ ਵੱਧ ਟਰਾਈਗਲਿਸਰਾਈਡ, ਸਿੰਪਲ ਫਾਰਮੂਲਾ।
ਨਹੀਂ ਜੀ, ਫਾਰਮੂਲੇ 'ਚ ਮੈਨੂੰ ਪਤਾ ਨਾ, ਜੋ ਤੁਸੀਂ ਕਹਿਣਾ ਮੈਂ ਹੀ ਪਹਿਲਾਂ ਹੀ ਦੱਸ ਦਿੰਨੀ ਆ। ਤੁਸੀਂ ਕਹਿਣਾ ਜੀ ਮਿੱਠਾ ਖਾਣਾ ਨਹੀਂ।
ਬਿਲਕੁਲ ਜੀ, ਬਿਲਕੁਲ। ਸੋ ਬਿਲਕੁਲ।
ਤੁਸੀਂ ਕਹਿਣਾ ਜੀ ਸੋਡੇ ਪੀਣੇ ਨਹੀਂ। ਤੁਸੀਂ ਕਹਿਣਾ ਕਿ ਜਿਹੜਾ ਫਰੂਟ ਵੀ ਲੈਣਾ, ਜੂਸ ਵਾਲਾ ਵੀ, ਮੈਨੂੰ ਪਤਾ ਤੁਸੀਂ।
ਨਹੀਂ, ਕਿਉਂਕਿ ਹਰਸ਼ਿੰਦਰ, ਇਹ ਇੰਪੋਰਟੈਂਟ ਇਸ ਕਰਕੇ ਹੈ ਕਿ ਦੇਖੋ, ਜਿੱਥੇ ਟਰਾਈਗਲਿਸਰਾਈਡ ਅਸੀਂ ਕਹਿਤਾ ਕਿ ਐਨਰਜੀ ਸੋਰਸ ਹੈ, ਲੇਕਿਨ ਨਾਲ ਦੀ ਨਾਲ ਇਹ ਜਾਣਨਾ ਜ਼ਰੂਰੀ ਹੈ ਕਿ ਦਿਲ ਦੇ ਲਈ ਵੀ ਇਹ ਰਿਸਕੀ ਹੈ। ਤੇ ਜਿਹੜਾ ਮੈਟਾਬੋਲਿਕ ਸਿੰਡਰੋਮ ਹੁੰਦਾ ਨਾ, ਜਿਹਦੇ ਵਿੱਚ ਸ਼ੂਗਰ, ਡਾਇਬੀਟੀਜ਼ ਜਾਂ pre diabetes, hypertension, uric acid ਵਧਿਆ ਹੋਣਾ, ਮੋਟਾਪਾ, ਖਾਸ ਕਰ ਪੇਟ ਦੇ ਆਸ-ਪਾਸ ਲਾ ਕੇ ਨਾ ਫੀਤਾ, ਤੇ ਜੇ ਫੀਮੇਲਸ ਵਿੱਚ 80 ਸੈਂਟੀਮੀਟਰ ਤੋਂ ਉੱਪਰ ਹੈ ਤੇ ਮੇਲਸ ਵਿੱਚ 90 ਤੋਂ ਉੱਪਰ ਹੈ ਸੈਂਟੀਮੀਟਰ ਤੋਂ, ਤੇ ਇਹ ਸਾਰੇ ਮੈਟਾਬੋਲਿਕ ਸਿੰਡਰੋਮ ਹੈ। ਉਹਦੇ ਵਿੱਚ ਹੀ ਟਰਾਈਗਲਿਸਰਾਈਡ ਵਧਿਆ ਹੋਇਆ ਵੀ ਉਹਦਾ ਹੀ ਕੰਪੋਨੈਂਟ ਹੈ। ਗੱਲ ਇਹ ਹੈ ਕਿ ਟਰਾਈਗਲਿਸਰਾਈਡ ਘਟਾਉਣ ਦੀ ਜਿਹੜੀ ਦਵਾਈਆਂ ਨੇ, ਬਹੁਤ ਜ਼ਿਆਦਾ ਇਫੈਕਟਿਵ ਨਹੀਂ ਨੇ। ਭਾਵੇਂ ਕੁਝ ਨੇ ਫੀਨੋਫਾਈਬਰੇਟ ਵਰਗੀਆਂ ਦਵਾਈਆਂ, ਪਰ ਇਹ ਬਹੁਤ ਅਸਰਦਾਰ ਨਹੀਂ ਨੇ।
ਸੋ ਮਤਲਬ ਉਹੀ ਆ ਜਾਂਦਾ ਜੀ ਕਿ ਖੁਰਾਕ ਰਾਹੀਂ ਕੰਟਰੋਲ ਕਰੋ, ਤੇ ਉਹਦੇ ਵਿੱਚ ਜੀ ਫਿਰ ਤੁਹਾਨੂੰ ਮੈਂ ਦੱਸੀ ਤਾਂ ਮਿੱਠਾ ਇਹਨਾਂ ਨੇ ਬੰਦ ਕਰਨਾ ਹੀ ਕਰਨਾ ਜੇ, ਫਿਰ ਸੋਡੇ ਬੰਦ ਕਰਨੇ ਹੀ ਕਰਨੇ ਜੇ। ਪਰ ਇੱਕ ਹੋਰ ਵੀ ਅਹਿਮ ਜੇ, ਆਪਾਂ ਆਪਣੇ ਬੱਚਿਆਂ ਨੂੰ ਢੇਰਾਂ ਦੇ ਢੇਰ ਤਾਜ਼ੇ ਜੂਸ ਬਣਾ ਕੇ ਲਈ ਜੀ, ਅਸੀਂ ਫਰੈਸ਼ ਲਿਆ ਸੀ, ਅਸੀਂ ਕੈਂਡ ਨਹੀਂ ਸੀ ਲਿਆ। ਤੁਸੀਂ ਅਸਲ ਵਿੱਚ ਜੀ ਦੇਖੋ, ਜੋ ਕੁਦਰਤ ਨੇ ਭਰਿਆ ਸੀ ਫੋਕ, ਉਹ ਤਾਂ ਅਸੀਂ ਮਤਲਬ ਸੁੱਟਤਾ ਤੇ ਅਸੀਂ ਸਿਰਫ ਮਿੱਠਾ ਪਾਣੀ ਪੀ ਰਹੇ ਹਾਂ। ਤੇ ਮੈਂ ਇੱਕ ਵਿੱਚ ਵਿੱਚ ਨੁਕਤਾ ਇੱਕ ਕਮਾਲ ਦਾ ਦੱਸ ਦਿੰਨੀ ਆ ਜੀ ਕਿ ਜੇ ਸਿੰਪਲ ਆਮ ਅੰਗੂਰ ਹੈ ਨਾ ਜੀ, ਜਦੋਂ ਖਾਂਦੇ ਹੋ ਤੁਸੀਂ, ਜੂਸ ਤਾਜ਼ੇ ਦਾ ਵੀ ਭਾਵੇਂ ਕੱਢ ਕੇ ਖਾ ਲਓ, ਪਰ ਉਹਦੇ 'ਚ ਤਾਂ ਕੁਦਰਤ ਨੇ ਐਡਾ ਕਮਾਲ ਕੀਤਾ ਜੇ ਕਿ ਜਿਹੜਾ ਉਹਦਾ ਸਿਰਾ ਨਿੱਕਾ ਜਿਹਾ, ਜਿੱਥੋਂ ਆਪਾਂ ਪੱਟ ਕੇ ਅੰਗੂਰ ਆਪਾਂ ਆਰਾਮ ਨਾਲ ਜਾਂ ਕਹਿ ਦਿੰਦੇ ਆ ਜੀ ਅਸੀਂ ਕੱਢ ਕੇ ਸਾਰੇ ਫਰਿੱਜ 'ਚ ਰੱਖ ਲਏ, ਅਸਲੀ ਤਾਂ ਜੀ ਉਹ ਉਹਦੀ ਡੰਡੀ ਦੇ ਨਾਲ ਸੀ ਕੰਮ ਤੁਰ ਗਿਆ। ਜਿਹੜਾ ਉਹ ਨਿੱਕਾ ਜਿਹਾ ਬੀਜ ਕੋਮਲ ਜਿਹਾ ਤੇ ਨਾਲ ਡੰਡੀ ਤੇ ਨਿੱਕਾ ਜਿਹਾ ਜਿਹੜਾ ਗੁੱਦਾ ਲੰਘਦਾ ਨੇ ਨਾ, ਉਹੀ ਜੇ। ਸੋ ਇਹਦਾ ਮਤਲਬ ਇਹ ਕੈਂਚੀ ਨਾਲ ਓਨੇ ਕੱਟੋ ਜਿੰਨੇ ਖਾਣੇ ਨੇ ਤੇ ਮੂੰਹ 'ਚ ਰੱਖ ਲਓ ਡੰਡੀ ਨੂੰ ਫੜ ਕੇ, ਤੇ ਉਹ ਸਾਰਾ ਉਹਦਾ ਸਿਰਾ ਜ਼ਰੂਰ ਨਾਲ ਲਓ। ਸੋ ਇਸੇ ਤਰੀਕੇ ਜੀ ਜੂਸਿਸ ਜੋ ਤਾਜ਼ੇ ਕੱਢ ਲੈਂਦੇ, ਉਹਦੇ 'ਚ ਸਾਰਾ ਕੁਝ ਖਤਮ ਜੇ, ਮਿੱਠਾ ਪਾਣੀ ਜੇ। ਸੋ ਵਿਦਆਊਟ ਫਾਈਬਰ
ਗਲਾਈਸੀਮਿਕ ਇੰਡੈਕਸ ਬਹੁਤ ਹੁੰਦਾ ਹੈ ਤੇ ਕਾਰਬੋਹਾਈਡਰੇਟ ਲੋਡ ਬਹੁਤ ਜਾਂਦਾ ਹੈ।
ਕੈਲਰੀਆਂ ਬਥੇਰੀਆਂ ਜਾਂਦੀਆਂ ਨੇ ਤੇ ਫਾਈਬਰ ਹੈ ਨਹੀਂ।
ਤੇ ਫਾਈਬਰ ਹੈ ਨਹੀਂ।
ਪਰ ਜੇ ਕੋਈ ਵਧੀਆ ਜੂਸ ਹੈ ਨਾ, ਇੱਕ ਤਾਂ ਹੈਗਾ ਨਿੰਬੂ ਦਾ, ਕਿਉਂਕਿ ਇੱਕ ਤਾਂ ਉਹਨੂੰ ਡਿਲੂਟ ਕੀਤਾ ਜਾ ਸਕਦਾ, ਤੇ ਦੂਸਰਾ ਹੈਗਾ ਜੀ ਚਕੋਦਰੇ ਦਾ। ਸੋ ਚਕੋਦਰਾ ਤੇ ਨਿੰਬੂ ਇਹ ਦੋਨੋਂ ਬਹੁਤ ਵਧੀਆ ਨੇ, ਇਹ ਵਰਤੇ ਜਾ ਸਕਦੇ ਨੇ।
ਤੇ ਅੰਬ?
ਅੰਬ ਤੇ ਜਿਹੜਾ ਹੈਗਾ ਕੀ ਕਹਿੰਦੇ, ਅੰਬ ਦਾ ਜੂਸ, ਗ੍ਰੇਪ ਦਾ ਜੂਸ ਤੇ ਮੈਂਗੋ ਜੂਸ, ਇਹ ਅਵੋਇਡ ਕਰਨੇ ਚਾਹੀਦੇ ਨੇ।
ਔਰੇਂਜ।
ਔਰੇਂਜ ਜੂਸ ਵੀ ਵਧੀਆ ਹੁੰਦਾ ਹੈ ਜੇ ਉਹਦੇ 'ਚ ਗੁੱਦਾ ਹੋਏ, ਪਰ ਗੁੱਦਾ ਨਹੀਂ ਹੁੰਦਾ, ਤੁਰੀਆਂ ਨਹੀਂ ਹੈਗੀਆਂ ਤਾਂ ਉਹਦਾ ਨੁਕਸਾਨ ਹੈ।
ਤੁਰੀਆਂ।
ਤੇ ਜਿਹੜਾ ਤਾਂ ਡੱਬਾ ਬੰਦ ਜੂਸਿਸ ਨੇ ਨਾ, ਉਹ ਤਾਂ ਬਿਲਕੁਲ ਕਾਟਾ, ਬਿਲਕੁਲ ਕੋਈ ਉਹਦੇ 'ਚ ਬੈਨੀਫਿਟ ਹੈ ਹੀ ਨਹੀਂ। ਤੋ ਸੈਕਿੰਡ ਆਪਾਂ ਇਹ ਪਹਿਲੀ ਗੱਲ ਜੀ ਕਿ ਅਸੀਂ ਗੱਲ ਕੀਤੀ, ਸੈਕਿੰਡ ਅਸੀਂ ਗੱਲ ਕਰਨੀ ਹੈ ਜੀ ਕਿ ਸਿੰਪਲ ਕਾਰਬੋਹਾਈਡਰੇਟ।
ਹੁਣ ਜੀ ਸ਼ੂਗਰ।
ਸਿੰਪਲ ਕਾਰਬੋਹਾਈਡਰੇਟ ਦਾ ਮਤਲਬ ਹੁੰਦਾ ਜੀ ਕਿ ਜਿਹੜਾ ਰਿਫਾਈਨਡ ਹੈ। ਸੋ ਮੈਦੇ ਨੂੰ ਬਿਲਕੁਲ ਕਾਟਾ। ਸੋ ਮੈਦੇ ਦਾ ਮਤਲਬ ਹੈ ਕਿ ਕਿਸੇ ਵੀ ਤਰ੍ਹਾਂ ਦੇ cake, biscuit, bread, pasta, pizza, burger, hot dog, ਇਹਦੇ ਤੇ ਬਿਲਕੁਲ ਕਾਟਾ, ਇਹ ਨਹੀਂ ਵਰਤਨੇ।
pasta ਹਨਾ,
ਇਹਦਾ ਬਰਾਬਰ ਹੈ ਜੀ ਖੰਡ ਦੇ। ਸੋ ਖੰਡ ਵਰਤੋ ਜਾਂ ਚਿੱਟਾ ਤੁਸੀਂ ਇਹ ਵਰਤ ਰਹੇ ਹੋ ਤੇ ਇਹਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਵਰਤੋ ਛਾਣ ਬੁਰੇ ਵਾਲਾ ਆਟਾ ਤੇ ਰਾਗੀ।
ਲਓ ਜੀ, ਹੁਣ ਨਾ ਸ਼ੂਗਰ ਦੇ ਵਿੱਚ ਜ਼ਿਕਰ ਜੀ ਬਹੁਤ ਕੁਝ, ਜਦੋਂ ਆਪਾਂ ਕੌਫੀ ਪੀਣ ਬੈਠਦੇ ਹਾਂ, ਆਪਾਂ ਹੁਣ ਜਦੋਂ ਜਾਂਦੇ ਹੁੰਦੇ ਹਾਂ, ਆਪਾਂ ਨੂੰ ਸੱਦਾ ਵੀ ਆਇਆ ਹੋਇਆ ਜੇ ਜੀ ਅਸੀਂ ਆ ਰਹੇ ਹਾਂ, ਦੇਖਿਓ ਹੁਣ ਭੁਲਾ ਨਾ ਦੇਣਾ। ਫਿਰੋਜ਼ਪੁਰ ਤੋਂ ਵੀ ਸਾਨੂੰ ਸੱਦਾ ਆਇਆ ਪਿਆ ਜੇ, ਤੇ ਸਾਨੂੰ ਮਲੇਰਕੋਟਲੇ ਤੋਂ ਵੀ, ਰਈਏ ਤੋਂ ਵੀ ਬਹੁਤ ਸਾਰੇ ਸੱਦੇ ਆ ਗਏ ਜੇ, ਉਹਨਾਂ ਨੇ ਪਿੰਨੀਆਂ ਵੀ ਬਣਾਈਆਂ ਹੋਈਆਂ, ਸੋ ਆ ਰਹੇ ਹਾਂ। ਪਰ ਉੱਥੇ ਤੁਹਾਨੂੰ ਮਿਲੂਗੀ ਜੀ, ਜਦੋਂ ਤੁਸੀਂ ਕੌਫੀ ਪੀਣ ਬੈਠਦੇ ਹੋ, ਤੁਹਾਨੂੰ ਇੱਕ ਬਰਾਊਨ ਸ਼ੂਗਰ, ਇੱਕ ਵਾਈਟ ਸ਼ੂਗਰ ਤੇ ਪਾਊਡਰਡ ਸ਼ੂਗਰ, ਇੱਕ ਉਹ ਜੀ ਚਕੋਰ ਉਹਦੇ ਪੀਸਿਸ ਆ ਗਏ ਜੀ, ਆ ਵੀ ਸ਼ੂਗਰ ਦੇ ਕਿਊਬਸ ਵੀ ਨੇ ਜੀ।
ਪਾਊਡਰਡ ਸ਼ੂਗਰ, ਬਿਲਕੁਲ।
ਸੋ ਇੰਨਾ ਕੁਝ ਮਿਲਦਾ ਜੇ, ਰੱਬ ਦਾ ਵਾਸਤਾ ਜੇ, ਉਹ ਸਾਰੇ ਇੱਕੋ ਜਿਹੇ ਨੇ, ਸੋ ਸਿਰਫ ਨਾਮ ਬਦਲ ਕੇ ਭਰਮਾਇਆ।
ਬਿਲਕੁਲ, ਜੇ ਭਾਵੇਂ ਕੋਕੋਨਟ ਸ਼ੂਗਰ ਹੈ, ਪਾਮ ਆਇਲ ਸ਼ੂਗਰ ਹੈ, ਤਕਰੀਬਨ ਇੰਨੀਆਂ ਸ਼ੂਗਰ ਨੇ। ਸ਼ੂਗਰ ਸ਼ੂਗਰ ਹੀ ਹੁੰਦੀ ਹੈ, ਸ਼ੱਕਰ ਹੈ, ਗੁੜ ਹੈ, ਖੰਡ ਹੈ, white sugar, brown sugar, sugar sugar ਹੈ। ਸੋ ਇਹਨੂੰ ਅਵੋਇਡ ਕਰੋ, ਸ਼ੂਗਰ ਨਹੀਂ ਲੈਣੀ ਚਾਹੀਦੀ। ਵੱਧ ਸ਼ੂਗਰ ਲੈਣ ਦੇ ਨਾਲ ਟਰਾਈਗਲਿਸਰਾਈਡ ਵਧਣੇ ਹੀ ਵਧਣੇ ਨੇ।
ਇੱਕ ਹੋਰ ਸਵਾਲ ਜੀ, ਜੇ ਮੈਂ ਐਜ਼ ਅ ਲੇਮੈਨ ਪੁੱਛਾਂ, ਬਹੁਤ ਜਣਿਆਂ ਤੋਂ ਸਾਨੂੰ, ਮੈਨੂੰ ਵੀ ਪੁੱਛਦੇ ਨੇ ਸਵਾਲ ਲੋਕੀ, ਸਵੀਟਨਰਸ ਦੇ ਬਾਰੇ ਬਹੁਤ ਜ਼ਿਆਦਾ ਭਰਮ ਵੀ ਨੇ ਤੇ ਕਈ ਇਹਨੂੰ ਇੰਨਾ ਚੰਗਾ ਗਿਣਨ ਲੱਗ ਗਏ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ 6 ਮਹੀਨੇ ਤੋਂ ਛੋਟੇ ਬੱਚੇ ਨੂੰ ਬੋਟਲ ਫੀਡ ਦਿੰਦਿਆਂ ਵੀ ਵਿੱਚ ਸਵੀਟਨਰ ਪਾ ਕੇ ਦੇਣ ਲੱਗ ਗਏ ਨੇ, ਜੋ ਖਤਰਨਾਕ ਹੋ ਸਕਦੇ ਨੇ।
ਬਿਲਕੁਲ। ਓ ਹੋ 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 ਹੋ, ਤੌਬਾ ਤੌਬਾ ਤੌਬਾ।
ਮੈਂ ਇਹ ਸਖਤੀ ਨਾਲ ਤੁਹਾਨੂੰ ਕਹਿੰਦੀ ਹਾਂ ਜੀ, ਬਿਲਕੁਲ ਹੀ ਪਹਿਲੀ ਗੱਲ ਤਾਂ ਅਸੀਂ ਬੋਟਲ ਫੀਡ ਹੀ ਨਹੀਂ ਦੇਣ ਨੂੰ ਕਹਿੰਦੇ, ਤੁਸੀਂ ਮਾਂ ਦਾ ਦੁੱਧ ਦਿਓ, ਕਿਉਂਕਿ ਉਹਦੇ ਵਿੱਚ ਜਿਉਂਦੇ ਜਾਗਦੇ ਸੈੱਲ ਨੇ ਜੋ ਤੁਹਾਨੂੰ ਬੇਅੰਤ ਬਿਮਾਰੀਆਂ ਤੋਂ ਬਚਾ ਸਕਦੇ ਨੇ, ਕੈਂਸਰ ਤੋਂ ਲੈ ਕੇ, ਜੋੜਾਂ ਦੇ ਦਰਦਾਂ ਤੋਂ ਲੈ ਕੇ, ਸਾਹ ਦੀਆਂ ਤਕਲੀਫਾਂ ਤੋਂ ਲੈ ਕੇ, ਬਹੁਤ ਚੀਜ਼ਾਂ ਤੋਂ ਤੁਹਾਨੂੰ ਬਚਾ ਸਕਦੇ ਨੇ।
ਬਿਲਕੁਲ ਬਿਲਕੁਲ। ਆਟੋ ਇਮਿਊਨ ਬਿਮਾਰੀਆਂ ਤੋਂ ਬੜਾ ਬਚਾਅ ਹੈ ਇਹਨਾਂ ਦਾ।
ਬਿਲਕੁਲ, ਉਹ ਵਾਰ-ਵਾਰ ਸਾਡੇ ਦੋ ਵੀਰ ਇੱਕ ਭੈਣ ਨੇ ਜਿਹੜੇ ਆਟੋਇਮਿਊਨ ਬਾਰੇ ਗੱਲ ਕਰਦੇ ਨੇ, ਉਹ ਪ੍ਰੋਗਰਾਮ ਕਦੇ ਵੀ ਨਹੀਂ ਸੁਣਦੇ, ਕਿਉਂਕਿ ਉਹਨਾਂ ਨੇ ਵਿੱਚ ਕਦੇ ਗੱਲਾਂ ਸੁਣੀਆਂ ਹੀ ਨਹੀਂ ਜੋ ਅਸੀਂ ਆਟੋਇਮਿਊਨ ਬਾਰੇ ਕਰਦੇ ਹਾਂ। ਉਹ ਸਿਰਫ ਹੈਡਲਾਈਨ ਹੀ ਦੇਖਣਾ ਚਾਹੁੰਦੇ ਨੇ, ਆਟੋਇਮਿਊਨ ਲਿਖਿਆ ਕਿ ਨਹੀਂ, ਅਸੀਂ ਉਹੀ ਦੇਖਣਾ। ਪਰ ਉਹ ਬਿਮਾਰੀਆਂ ਤੋਂ ਬਚਣ ਲਈ ਇਹ ਜ਼ਰੂਰੀ ਜੇ ਕਿ ਮਾਂ ਦਾ ਦੁੱਧ ਦਿੱਤਾ ਜਾਏ। ਸਵੀਟਨਰ ਬਿਲਕੁਲ ਬੱਚਿਆਂ ਨੂੰ ਨਹੀਂ ਦੇਣੇ ਕਿਸੇ ਵੀ ਹਾਲ 'ਚ। ਇੱਕ ਗੁਰਪਾਲ ਜੀ, ਪਹਿਲਾਂ ਰੌਲਾ ਪਿਆ ਸੀ, ਇੱਕ ਸਟੱਡੀ ਜੋ ਅਸੀਂ ਪੜ੍ਹੀ ਵੀ ਸੀ ਕਿ ਬਲੈਡਰ ਕੈਂਸਰ ਕਰਦੇ ਨੇ, ਫਿਰ ਆਇਆ ਜੀ ਕਿ ਇਹ ਸ਼ਾਇਦ ਸ਼ੱਕਰ ਰੋਗ ਵਧਾ ਦੇਣਗੇ ਕੁਝ, ਉਹ ਵੀ ਕਲੀਅਰ ਕਰੋ।
ਇਹ ਜੀ ਵੈਸੇ ਤਾਂ ਅਸੀਂ ਦੇਖੋ ਇਹ ਤੇ ਪੂਰਾ ਪ੍ਰੋਗਰਾਮ ਜ਼ਰੂਰ ਕਰਾਂਗੇ, ਲੇਕਿਨ ਇੰਨੀ ਜੀ ਗੱਲ ਇਹ ਬਿਲਕੁਲ ਕਲੀਅਰ ਹੈ ਕਿ ਕਿਸੇ ਵੀ ਆਰਟੀਫੀਸ਼ੀਅਲ ਸਵੀਟਨਰ ਦਾ, ਭਾਵੇਂ ਉਹ ਸੈਕਰੀਨ ਹੈ, ਐਸਪਾਰਟੇਮ ਹੈ, ਉਹ ਕੈਂਸਰ ਦਾ ਰਿਸਕ ਨਹੀਂ ਹੈ। ਨਾ ਹੀ ਕੋਈ ਸਵੀਟਨਰ ਜਿਹੜਾ ਹੈ ਸ਼ੂਗਰ ਦਾ ਰਿਸਕ ਵਧਾਉਂਦਾ ਹੈ। ਜਿਹੜੇ ਪਲਾਂਟ ਬੇਸਡ ਸਵੀਟਨਰ ਨੇ, ਜ਼ਾਇਲੀਟੋਲ ਹੈ, ਸਟੀਵੀਆ ਹੈ, ਇਹ ਵਧੀਆ ਨੇ, ਇਹ ਯੂਜ਼ ਕੀਤੇ ਜਾ ਸਕਦੇ ਨੇ। ਟਰਾਈਗਲਿਸਰਾਈਡਸ ਉੱਪਰ ਇਹਨਾਂ ਦਾ ਕੋਈ ਵੀ ਵਧਾਉਣ ਦਾ ਮਤਲਬ ਹੀ ਨਹੀਂ ਹੈ ਤੇ ਸ਼ੂਗਰ ਦਾ ਰਿਸਕ ਹੈ ਹੀ ਨਹੀਂ, ਜ਼ੀਰੋ ਕੈਲਰੀਜ਼ ਨੇ ਤੇ ਸੇਫ ਨੇ।
ਹੁਣ ਦੇਖੋ
ਜਿੱਥੇ ਡਾਈਟ ਦੀ ਗੱਲ ਕਰਦੇ ਆ, ਐਸਪਾਰਟੇਮ ਉਹ ਦੋ ਮਨਾਹੀਆਂ ਨੇ, ਪ੍ਰੈਗਨੈਂਟ ਫੀਮੇਲ ਨਹੀਂ ਲੈਣੀ ਚਾਹੀਦੀ, 18 ਸਾਲ ਤੋਂ ਥੱਲੇ ਬੱਚੇ ਨਹੀਂ ਲੈਣੇ ਚਾਹੀਦੇ ਤੇ ਜਿਨ੍ਹਾਂ ਨੂੰ ਇੱਕ ਜੈਨੇਟਿਕ ਬਿਮਾਰੀ ਹੁੰਦੀ ਹੈ ਫਿਨਾਈਲ ਕੀਟੋਨ ਯੂਰੀਆ, ਉਹ ਐਸਪਾਰਟੇਮ ਜਾਂ ਡਾਈਟ ਕੋਕ ਨਾ ਲੈਣ।
ਦੇਖੋ ਜੀ, ਹੁਣ ਨਾ ਅਸਲੀ ਗੱਲ ਆਣੀ ਜੇ ਹੁਣ ਜਿਹੜੀਆਂ ਚੀਜ਼ਾਂ ਅਸੀਂ ਡੱਬਾ ਬੰਦ, ਸਾਡੇ ਬੱਚੇ ਬਹੁਤ ਸਾਰੇ ਨੇ ਜਾਂ ਜਿਹੜੇ ਹੁਣ ਦੇਖੋ ਜਿਹੜੇ ਹੋਸਟਲਾਂ 'ਚ ਨੇ ਜਾਂ ਜਿਹੜੇ ਹੁਣ ਕਹਿ ਲਓ ਕਿ ਘਰੋਂ ਦੂਰ ਨੇ, ਉਹ ਵਿਚਾਰੇ ਕੀ ਕਰਨ? ਯਾਨੀ ਕੁਛ ਤਾਂ ਉਹਨਾਂ ਲਈ ਵੀ ਆਪਾਂ ਸੁਝਾਅ ਦੇ ਦਈਏ ਕਿ ਜਦੋਂ ਉਹ ਆਇਲ ਦੇ ਵਿੱਚ ਇੱਕ ਤਾਂ ਹੋ ਜਾਂਦੀਆਂ ਕਿ ਤਲੀਆਂ ਚੀਜ਼ਾਂ ਜਿੰਨੀਆਂ ਕੁ ਉਹਨਾਂ ਨੂੰ ਮਿਲਦੀਆਂ ਨੇ, ਜਾਂ ਉਹ ਕਿਉਂਕਿ ਉਹ ਮੰਗਾਉਂਦੇ ਹੀ ਬਾਜ਼ਾਰਾਂ ਚੋਂ ਨੇ।
ਨਹੀਂ, ਨਾਲੇ ਜੋ ਕੈਨਡ ਫਿਸ਼ ਹੁੰਦੀ ਹੈ ਕਿ ਫਿਸ਼ ਲੈਣੀ ਬਹੁਤ ਅੱਛੀ ਹੈ ਕਿਉਂਕਿ ਫਿਸ਼ ਦੇ ਵਿੱਚ ਓਮੇਗਾ 3 ਫੈਟੀ ਐਸਿਡ ਹੈ।
canned fish।
ਪਰ ਖਾਸ ਕਰ ਦੇਖੀਏ ਵੀ ਜੇ ਕੈਨਡ ਫਿਸ਼ ਲੈਣੀ ਹੋਏ ਤਾਂ ਆਇਲ ਦੇ ਵਿੱਚ ਨਾ ਹੋਏ। ਕਈ ਵਾਰ ਕੈਨਡ ਫਿਸ਼ ਫਰੈਸ਼ ਮਿਲ ਜਾਂਦੀ ਹੈ, ਉਹ ਤੁਸੀਂ ਲੈ ਸਕਦੇ ਹੋ। ਸੋ ਓਲਿਵ ਆਇਲ ਦਾ ਵੀ ਜਿੱਥੇ ਤੱਕ ਗੱਲ ਕੀਤੀ ਤੁਸੀਂ, ਬਹੁਤ ਹੀ ਵਧੀਆ ਗੱਲ ਕੀਤੀ।
ਉਹ ਮੈਂ ਦੱਸ ਹੀ ਦਿੱਤੀ ਵੀ 7 ml ਤੋਂ ਵੱਧ ਬਿਲਕੁਲ ਨਹੀਂ ਲੈਣਾ ਜੀ। ਤੇ ਫਿਰ ਕੁਝ ਇਹ ਵੀ ਦੱਸੋ ਕਿ ਕੋਈ ਫਰੂਟ, ਜਿਵੇਂ ਆਪਾਂ ਆਮ ਸੋਚੀਦਾ ਵੀ ਚੱਲ ਅੱਜ ਰੋਟੀ ਨਾ ਸੀ, ਕਿਲੋ ਅੰਬ ਹੀ ਖਾ ਲੈਂਦੇ ਹਾਂ। ਸਾਡੇ ਪੰਜਾਬੀਆਂ ਦੀ ਖਾਸੀਅਤ ਹੈ ਜੀ ਕਿ ਅੱਜ ਬੈਠੇ ਸਾਂ, 2 ਕਿਲੋ ਅੰਗੂਰ ਮੰਗਾਏ, ਆਪਾਂ ਛਕ ਗਏ ਜੀ। ਪੰਜਾਬੀ ਆ, ਕੇਲੇ ਆਏ, ਅੱਜ ਦਰਜਨ ਖਾ ਲਏ, ਫਿਰ ਕੀ ਹੈ ਜੀ, ਅੱਜ ਹੋਰ ਕੁਝ ਨਹੀਂ ਖਾਇਆ।
ਵੈਸੇ ਦੇਖੋ ਹਰਸ਼ਿੰਦਰ ਜੀ, ਅਸੀਂ ਗੱਲ ਇਸ ਤੇ ਕੀਤੀ ਹੈ ਕਿ ਸ਼ੂਗਰ ਦੇ ਮਰੀਜ਼ ਵੀ ਕਿਹੜੇ ਫਲ ਖਾ ਸਕਦੇ ਨੇ। ਇਸ ਤੇ ਕਰ ਚੁੱਕੇ ਹਾਂ, ਪਰ ਮੋਡਰੇਸ਼ਨ ਦੇ ਵਿੱਚ ਸ਼ੂਗਰ ਦਾ ਮਰੀਜ਼ ਅੰਬ, ਕੇਲਾ ਲੈ ਸਕਦਾ ਹੈ।
ਉਹ ਆਪਾਂ ਕਰ ਚੁੱਕੇ, ਅਸੀਂ ਰਿਪੀਟ ਨਹੀਂ ਕਰਾਂਗੇ, ਉਹ ਦੱਸਿਆ।
ਲੇਕਿਨ ਜੇ ਤੁਸੀਂ ਐਕਸੈਸ ਕਰੋਗੇ, ਗਲਾਈਸੀਮਿਕ ਇੰਡੈਕਸ ਜਿਹੜੇ ਫੂਡਸ ਦਾ ਜ਼ਿਆਦਾ ਹੈ, ਕਿ ਉਹ ਥੋੜੇ ਜਿਹੇ ਅਮਾਉਂਟ ਦੇ ਨਾਲ ਸ਼ੂਗਰ ਦੀ ਸਪਾਈਕ ਕਰਦੇ ਨੇ, ਉਹ ਨਹੀਂ ਲੈਣੇ। ਸੋ ਮੈਂਗੋਜ਼, ਗ੍ਰੇਪਸ, ਅੰਗੂਰ ਤੇ ਕੇਲੇ, ਤੇ ਇਹ ਤੁਸੀਂ ਅਵੋਇਡ ਕਰੋ ਤੇ ਪੱਕਿਆ ਹੋਇਆ ਪੂਰਾ ਕਿ ਜਿਹੜਾ ਕੇਲਾ ਹੈ ਉਸ ਨੂੰ ਅਵੋਇਡ ਕਰਨਾ ਹੈ।
ਸੋ ਅੱਧ ਪੱਕਿਆ ਲੈ ਸਕਦੇ ਹੋ।
ਐਕਸੈਸ ਤਾਂ ਬਿਲਕੁਲ ਨਹੀਂ ਲੈਣਾ।
ਸੋ ਥੋੜੀ ਇੱਕ ਫਾੜੀ ਲੈ ਲਓ ਜੀ, ਕੋਈ ਨਾ, ਕਦੇ ਕਦੇ ਉਹਦਾ ਨਾਲ ਕੁਝ ਨਹੀਂ ਹੁੰਦਾ, ਪਰ ਮੈਂ ਜੀ, ਪਰ <laughs> ਮੈਂ ਤਾਂ ਘੁੰਮ ਫਿਰ ਕੇ ਆਉਣ ਲੱਗੀ ਸਾਂ ਜੀ ਕਿ ਮੈਂ ਹਰ ਵਾਰ ਮੁੱਠੀ ਬੰਦ ਜਿਹੜੇ ਗੱਲ ਕਰਦੀ ਆ ਜੀ, ਉਹਨਾਂ ਦੀ ਜ਼ਰੂਰ ਕਰ ਲਓ ਜੀ, ਕਿ ਜਿਹੜੇ ਕਾਜੂ, ਬਦਾਮ, ਅਖਰੋਟ ਦਾ ਦੱਸ ਦਿਓ ਬਸ, ਫਿਰ ਅੱਗੇ ਤੁਰੋ।
ਤੁਸੀਂ ਕਰੋ। ਬਿਲਕੁਲ। ਸੋ ਗੁੱਡ ਨਟਸ ਜਿਹੜੇ ਨੇ ਜੀ, ਜਿੱਥੇ ਪ੍ਰੋਟੀਨ ਦਾ ਵਧੀਆ ਸੋਰਸ ਹੈ ਤੇ ਸੁੱਕੇ ਮੇਵੇ, ਤੇ ਨਾਲ ਦੀ ਨਾਲ ਇਹਨਾਂ 'ਚ ਫਾਈਬਰ ਵੀ ਹੁੰਦਾ। ਸੋ ਇਹ ਕੋਲੇਸਟ੍ਰੋਲ ਵੀ ਨਹੀਂ ਵਧਾਉਂਦੇ, ਟਰਾਈਗਲਿਸਰਾਈਡ ਵੀ ਨਹੀਂ ਵਧਾਉਂਦੇ ਤੇ ਐਨਰਜੀ ਦਾ ਬੜਾ ਵਧੀਆ ਤੇ ਸੇਫ ਤੇ ਵਧੀਆ ਤਰੀਕਾ। ਸੋ ਜਦੋਂ ਭੁੱਖ ਲੱਗੇ, ਮੁੱਠੀ ਦੇ ਵਿੱਚ ਜਿੰਨੇ ਵੀ ਬਦਾਮ ਤੇ ਜਿੰਨੇ ਵੀ ਅਖਰੋਟ ਜਾਂ ਗਿਰੀ ਆ ਜਾਏ, ਉਹਦੇ ਵਿੱਚ ਕਿਸ਼ਮਿਸ਼ ਨਹੀਂ ਹੈ, ਕਾਜੂ ਆ ਸਕਦੀ ਹੈ। ਇਹ ਨਾ ਭੁੱਲਿਓ ਹਰਸ਼ਿੰਦਰ ਜੀ, ਮੂੰਗਫਲੀ ਦਾ ਵੀ ਓਨਾ ਹੀ ਫਾਇਦਾ ਹੈ। ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਵਧੀਆ ਮਹਿੰਗਾ ਹੇਜ਼ਲ ਨਟਸ ਖਾਣੇ ਨੇ, ਤੁਸੀਂ ਹੋਰ ਮਹਿੰਗੇ ਖਾਣੇ ਨੇ।
ਸੋ ਜੀ
ਮੂੰਗਫਲੀ ਦੇ ਦਾਣੇ ਵੀ ਓਨਾ ਹੀ ਫਾਇਦਾ ਦਿੰਦੇ ਨੇ, ਪ੍ਰੋਵਾਈਡਡ ਉਹ ਨਾ ਫਰਾਈਡ ਹੋਣ, ਨਾ ਉਹਨਾਂ 'ਚ ਨਮਕ ਐਡ
ਸੋ ਜੀ, ਮੈਂ ਕੁਝ ਫਲਾਂ ਬਾਰੇ ਜ਼ਰੂਰ ਹੁਣ ਜ਼ਿਕਰ ਕਰਦੇ ਹਾਂ ਜਿਹੜੇ ਵਧੀਆ ਨੇ, ਤੁਸੀਂ ਉਹ ਲੈ ਸਕਦੇ ਹੋ, ਜਿਨ੍ਹਾਂ ਦੀ ਗਲਾਈਸੀਮਿਕ ਇੰਡੈਕਸ ਵੀ ਘੱਟ ਜੇ, ਜਿਨ੍ਹਾਂ 'ਚ ਜਾਮਣ। ਦੇਖੋ, ਇਹ ਸਾਰੀ ਦੀ ਸਾਰੀ ਅਸੀਂ ਜੋ ਖੁਰਾਕ ਦੱਸ ਰਹੇ ਹਾਂ, ਇਹ ਟਰਾਈਗਲਿਸਰਾਈਡਸ ਦੇ ਜਿਨ੍ਹਾਂ ਨੂੰ ਕੋਈ ਇਸ਼ੂ ਹੋ ਰਿਹਾ ਉਹਨਾਂ ਵਾਸਤੇ ਹੈ, ਤੇ ਅਸੀਂ ਦੱਸ ਵੀ ਚੁੱਕੇ ਹਾਂ ਕਿ ਇਹ ਇੰਨਾ ਵੀ ਘਬਰਾਉਣ ਦੀ ਲੋੜ ਨਹੀਂ। ਸੋ ਖੁਰਾਕ ਨਾਲ ਹੀ ਕੰਟਰੋਲ ਇਹਨੂੰ ਕੀਤਾ ਜਾ ਸਕਦਾ, ਕੋਈ ਦਵਾਈਆਂ ਦੇ ਚੱਕਰ 'ਚ ਨਾ ਪੈਣਾ। ਸੋ ਤੁਸੀਂ ਜੀ ਅਮਰੂਦ ਖਾ ਸਕਦੇ ਹੋ, ਤੁਸੀਂ ਜੀ ਆੜੂ ਲੈ ਸਕਦੇ ਹੋ, ਆਲੂ ਬੁਖਾਰਾ ਲੈ ਸਕਦੇ ਹੋ, ਤੁਸੀਂ ਸੇਬ ਲੈ ਸਕਦੇ ਹੋ, ਤੁਸੀਂ
ਐਵੋਕਾਡੋ ਬਹੁਤ ਵਧੀਆ, ਸਟ੍ਰਾਬੇਰੀ ਤੇ ਜਾਮਨ, ਇਹ ਵਧੀਆ ਫਰੂਟਸ ਨੇ। ਤੇ ਅਸੀਂ ਭੈੜੇ ਫਰੂਟ ਪਹਿਲਾਂ ਦੱਸ ਦਿੱਤੇ ਕਿਉਂਕਿ ਇਹਨਾਂ ਵਿੱਚ ਐਂਟੀਆਕਸੀਡੈਂਟ ਵੀ ਹੈ ਤੇ ਵਿਟਾਮਿਨ ਵੀ ਹੈ ਤੇ ਬਹੁਤ ਵਧੀਆ ਫਲ ਨੇ, ਇਹ ਤੁਸੀਂ ਲੈ ਸਕਦੇ ਹੋ। ਪਰ ਗੱਲ ਉਹੀ ਹਰਸ਼ਿੰਦਰ ਜੀ,
ਮੈਂ ਥੋੜੀ ਸਬਜ਼ੀਆਂ ਦੀ ਦੱਸ ਦਵਾਂ ਜੀ ਫਿਰ।
ਸਬਜ਼ੀਆਂ, ਬਿਲਕੁਲ।
ਜੀ, ਸਬਜ਼ੀਆਂ 'ਚ ਤੁਸੀਂ ਜੀ ਬ੍ਰੋਕਲੀ ਜਿਹੜੀ ਹੈ ਵਧੀਆ ਜੇ ਤੁਹਾਡੇ ਲਈ, ਪਰ ਤੁਸੀਂ ਜਿਵੇਂ ਗੋਭੀ ਅਸੀਂ ਜ਼ਰੂਰ ਉਹ ਵੀ ਐਡਵਾਈਜ਼ ਕਰਾਂਗੇ, ਤੁਸੀਂ ਲੈ ਸਕਦੇ ਹੋ, ਜੋ ਖੋਜਾਂ ਦੱਸਦੀਆਂ ਨੇ। ਇਸੇ ਤਰ੍ਹਾਂ ਥਾਲੀ ਦਾ ਬੈਂਗਣ ਹੀ ਹੈ, ਪਰ ਉਹ ਬੈਂਗਣ ਫਿਰ ਵੀ ਵਧੀਆ ਜੇ।
ਥਾਲੀ ਦਾ ਬੈਂਗਣ।
ਮੂਲੀ ਲੈ ਸਕਦੇ ਹੋ ਜੀ, ਇਹ ਵਧੀਆ।
ਤੇ ਗਾਜਰ।
ਤੇ ਗਾਜਰ।
ਗਾਜਰ ਇਹ ਬਹੁਤ ਵਧੀਆ, ਪਰ ਖਿਆਲ ਰੱਖਿਓ ਕਿ ਆਲੂ ਦੇ ਵਿੱਚ ਭਾਵੇਂ ਸਟਾਰਚ ਬਹੁਤ ਹੁੰਦਾ, ਕਾਰਬੋਹਾਈਡਰੇਟ ਲੋਡ ਜ਼ਿਆਦਾ ਹੈ, ਪਰ ਨਾਲ ਦੀ ਨਾਲ ਉਸ 'ਚ ਫਾਈਬਰ ਵੀ ਹੈ। ਸੋ ਮੋਡਰੇਸ਼ਨ ਦੇ ਵਿੱਚ ਆਲੂ ਲੈਣਾ ਬਿਲਕੁਲ ਸੇਫ ਹੈ। ਇੱਕ ਕੋਰਨ ਦੇ ਵਿੱਚ ਸਟਾਰਚ ਬਹੁਤ ਹੁੰਦਾ ਹੈ ਸ਼ਿੰਦਰ ਜੀ, ਸੋ ਕੋਰਨ ਐਕਸੈਸ ਵੀ ਨਹੀਂ ਲੈਣਾ ਚਾਹੀਦਾ।
ਸੋ ਹੁਣ ਜੀ ਇੱਕ ਮੈਂ ਦੱਸਣਾ ਚਾਹਾਂਗੀ, ਜਿਹੜੇ ਸੀਡਸ, ਜਿਵੇਂ ਆਪਾਂ ਹਮੇਸ਼ਾ ਹੀ ਕਹਿੰਦੇ ਆ ਕਿ ਉਹ ਜੀ ਅਸੀਂ ਬੀਜਣੇ ਤਾਂ ਹੈ ਨਹੀਂ, ਅਸੀਂ ਸਾਰੇ ਹੀ ਖਾ ਜਾਣੇ ਆ, ਧਰਤੀ ਤੇ ਮੁਕਾ ਜਾਣੇ ਨੇ। ਸੋ ਉਹਨਾਂ 'ਚ ਚੀਆ ਬੀਡਸ ਜਾਂ ਕੀਆ, ਜੋ ਵੀ ਤੁਸੀਂ ਕੀਆ ਸੀਡਸ ਕਹਿਣੇ ਉਹ ਕਹਿ ਲਓ, ਉਹਨਾਂ ਵਿੱਚ ਜਾਂ ਫਲੈਕਸ, ਅਲਸੀ, ਇਹ ਦੋਨੋਂ ਹੀ ਚੰਗੀਆਂ ਨੇ। ਪਰ ਅਲਸੀ ਵਿੱਚ ਕਿਉਂਕਿ ਪ੍ਰੋਟੀਨ ਇਹਨਾਂ 'ਚ ਕਾਫੀ ਜੇ, ਇਹ ਜਿਵੇਂ ਤੁਹਾਨੂੰ ਰੱਜ ਵੀ ਪਾ ਦਿੰਦੀਆਂ ਨੇ। ਕੋਸ਼ਿਸ਼ ਇਹੋ ਕਰੋ ਕਿ ਜਦੋਂ ਤੁਸੀਂ ਇਹਨਾਂ ਨੂੰ ਵਰਤਣਾ ਜੇ। ਇਹਦੀ ਰੈਸਿਪੀ ਜਿਹੜੀ ਜੇ ਅਸੀਂ ਪਹਿਲਾਂ ਇੱਕ ਵਾਰ ਤਾਂ ਤੁਹਾਨੂੰ ਦੱਸਿਆ ਵੀ ਸੀ ਕਿ ਪਿੰਨੀਆਂ, ਉਹ ਸਾਡੀ ਭੈਣ ਨੂੰ ਸਲਾਮ ਜਿਹੜੀ ਸਾਨੂੰ ਹਮੇਸ਼ਾ ਮੈਸੇਜਿੰਗ ਕਰਦੀ, ਦੱਸਦੇ ਵੀ ਨੇ ਉਹ ਆਪਣੀਆਂ ਰੈਸਿਪੀਜ਼ ਕਿ ਕਿਵੇਂ ਉਹਨਾਂ ਨੇ ਓਟਸ ਦੇ ਵਿੱਚ ਤੇ ਆਹ ਸਾਰਾ ਕੁਝ ਪਾ ਕੇ ਪਿੰਨੀਆਂ ਬਣਾਈਆਂ। ਬਸ ਇੱਕੋ ਹੀ ਗੱਲ ਮਾੜੀ ਸੀ, ਤੁਸੀਂ ਸ਼ਹਿਦ ਪਾ ਕੇ ਉਹਨੂੰ ਬਣਾਇਆ, ਜੇ ਉਹਦੀ ਥਾਂ ਤੇ ਸੁੱਕੀਆਂ ਖਜੂਰਾਂ ਪਾ ਲੈਂਦੇ ਬਹੁਤ ਕਮਾਲ ਹੋ ਜਾਣਾ ਸੀ, ਛੁਹਾਰੇ ਪਾ ਲਓ, ਜੋ ਵੀ ਕਰਨਾ, ਯਾਨੀ ਮਿੱਠਾ ਅਸੀਂ ਜੇ ਫਰੂਟ ਰਾਹੀਂ ਪਾਈਏ। ਕੋਈ ਹੋਰ ਰੈਸਪੀ ਦੱਸਣੀ ਚਾਹੋਗੇ?
ਹਾਂ, ਇਹ ਤੁਸੀਂ ਦਹੀਂ 'ਚ ਪਾ ਕੇ ਲੈ ਸਕਦੇ ਹੋ ਤੇ ਬ੍ਰੇਕਫਾਸਟ ਸੀਰੀਅਲ ਸੱਤੂ ਦਾ ਬਣਾ ਲਓ, ਉਹਦੇ 'ਚ ਲੈ ਸਕਦੇ ਹੋ। ਪਰ ਖਾਸ ਗੱਲ ਇਹ ਯਾਦ ਰੱਖਿਓ ਕਿ ਸੀਡ ਲੈਣੇ ਜਾਂ ਬੀ ਲੈਣੇ ਵਧੀਆ ਨੇ, ਜਿਹੜੇ ਮਰਜ਼ੀ ਲਓ, ਇਹਨਾਂ ਦਾ ਫਾਇਦਾ ਬਹੁਤ ਹੈ। ਤੇ ਨਾਲ ਦੀ ਨਾਲ ਦੇਖੋ ਜੀ, ਜਦੋਂ ਟਰਾਈਗਲਿਸਰਾਈਡ ਵਧੇ ਹੋਣ, ਇਹ ਜ਼ਰੂਰੀ ਹੈ ਕਿ ਇਹਦੇ ਬਾਕੀ, ਜਿਵੇਂ ਮੈਂ ਗੱਲ ਕੀਤੀ ਸੀ ਮੈਟਾਬੋਲਿਕ ਸਿੰਡਰੋਮ ਦੀ, ਸੋ ਖਾਸ ਕਰ ਥਾਇਰਾਇਡ ਦੀ ਕਮੀ ਜਾਂ hypothyroidism, sugar, blood pressure, uric acid, ਇਹਨਾਂ ਵੱਲ ਵੀ ਧਿਆਨ ਕਰ ਲੈਣਾ ਚਾਹੀਦਾ ਹੈ, ਇਹਨਾਂ ਦੇ ਟੈਸਟ ਕਰਾ ਲੈਣੇ ਚਾਹੀਦੇ ਨੇ।
ਬਿਲਕੁਲ ਜੀ, ਪਰ ਦੇਖੋ ਨਾ, ਆਪਾਂ ਉਹਦਾ ਗੱਲ ਹੀ ਨਹੀਂ ਕੀਤੀ ਕਿ ਅਸੀਂ ਕਸਰਤ ਕਿਹੜੀ ਕਰਨੀ ਜੇ ਤੇ ਫਿਜ਼ੀਕਲ ਕਿੰਨੀ ਕੁ ਐਕਟੀਵਿਟੀ, ਥੋੜੀ ਜੀ ਉਹਦੇ ਬਾਰੇ ਦੱਸੋ ਜੀ।
ਸੋ ਜਿੰਨੀ ਐਕਸਰਸਾਈਜ਼ ਦੀ ਅਸੀਂ ਬੜੀ ਵਾਰ ਗੱਲ ਕੀਤੀ ਹੈ ਜੀ ਕਿ ਤੁਸੀਂ running, walking fast, swimming, cycling.
ਫਿਰ ਆਪਾਂ ਮੈਂ ਦੱਸ ਦਿਆਂ ਜੀ, ਫਾਸਟ ਵਾਕਿੰਗ ਤੇ ਵੀਡੀਓ ਚੜ ਚੁੱਕੀ ਜੇ, ਉਹ ਤੁਸੀਂ ਜ਼ਰੂਰ ਦੇਖ ਲਿਓ, ਕਿਉਂਕਿ ਉਹ ਤੁਰਨ ਦੇ ਨਾਲ ਤਾਂ ਤੁਸੀਂ ਕਮਾਲ ਦੇਖ ਲਿਓ ਵਾਪਰਦਾ, ਪਰ ਉਹ ਜ਼ਰੂਰ ਦੇਖਿਓ ਵੀਡੀਓ।
ਤੇ ਰਿਕਮੈਂਡੇਸ਼ਨ ਇਹ ਹੈ ਜੀ ਕਿ 150 ਮਿੰਟ ਇੱਕ ਹਫਤੇ ਦੇ ਵਿੱਚ ਜ਼ਰੂਰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਜਿਹਨੂੰ 3 ਦਿਨ ਤੋਂ 5 ਦਿਨ ਦੇ ਵਿੱਚ ਵੰਡ ਕੇ ਕਰੋ। ਸੋ ਜੇ 3 ਦਿਨ ਕਰਨੀ ਹੈ ਤੇ 50 ਮਿੰਟ ਰੋਜ਼ ਦੀ, ਜੇ 5 ਦਿਨ ਕਰਨੀ ਹੈ ਤੇ 30 ਮਿੰਟ ਰੋਜ਼ ਦੀ। ਪਰ ਜਿਹੜੇ ਕਰਦੇ ਨੇ ਨਾ ਵੀ ਸੱਤੋਂ ਦਿਨ ਤਾਂ 5 ਦਿਨ ਅਸੀਂ ਕੰਮ ਕਰ ਰਹੇ ਹਾਂ ਤੇ ਦੋ ਸੈਟਰਡੇ ਸੰਡੇ ਭੱਜ ਕੇ 150 ਮਿੰਟ ਕਰ ਲਾਂਗੇ, ਉਹ ਰਿਸਕੀ ਹੈ, ਕਈ ਵਾਰੀ ਹਾਰਟ ਅਟੈਕ ਪ੍ਰੈਸੀਪੀਟੇਟ ਹੋ ਸਕਦਾ।
ਸੋ ਜੀ ਕੁਝ ਹੋਰ ਚੀਜ਼ਾਂ ਦੱਸ ਦਿੰਨੀ ਆ ਮੈਂ। ਸੌਸੇਜਸ, ਸਲਾਮੀ ਤੁਸੀਂ ਜਿਵੇਂ ਲੈਂਦੇ ਹੋ ਜਾਂ ਹੋਰ ਉਹਨਾਂ ਵਿੱਚ ਹੁੰਦੀਆਂ ਜੇ ਜੀ ਪ੍ਰੀਜ਼ਰਵੇਟਿਵਸ, ਨਾਈਟ੍ਰੇਟਸ, ਉਹ ਵੀ ਰਿਸਕੀ ਹੁੰਦੇ ਨੇ ਉਹਨਾਂ ਵਿੱਚ ਜੀ, ਕਿਉਂਕਿ ਨਮਕ ਵੀ ਵੱਧ ਪਾਇਆ ਹੁੰਦਾ, ਉਹ ਨਾ ਲੈਣਾ ਤੁਸੀਂ ਉਹਦੇ ਲਈ ਜਦੋਂ ਜੇ ਟਰਾਈਗਲਿਸਰਾਈਡਸ ਦੀ ਸਮੱਸਿਆ। ਇਸੇ ਤਰ੍ਹਾਂ ਕੋਕੋਨਟ ਆਇਲ ਜੋ ਆਮ ਵਰਤੋਂ ਵਿੱਚ ਹੁੰਦਾ ਜੇ, ਅਸੀਂ ਦੱਸਦੇ ਹਾਂ ਉਹਦੇ ਫਾਇਦੇ ਹੁੰਦੇ ਨੇ, ਪਰ ਸੈਚੂਰੇਟਿਡ ਹੁੰਦਾ ਜੇ, ਇਹਦੇ ਵਿੱਚ ਟਰਾਈਗਲਿਸਰਾਈਡਸ ਵਿੱਚ ਬਿਲਕੁਲ ਨਹੀਂ ਲੈਣਾ। ਇਸੇ ਤਰ੍ਹਾਂ ਮੱਖਣ ਜਾਂ ਮਾਰਗਰੀਨ ਤੁਸੀਂ ਜੇ ਲੈਂਦੇ ਹੋ, ਉਹ ਵੀ ਤੁਹਾਨੂੰ ਇੱਥੇ ਤਾਂ ਹਟਾਣੀ ਹੀ ਪਏਗੀ। ਪਰ ਮੈਂ ਨਾ ਜੀ ਦੇਖੋ, ਮੇਰੀ ਕਜ਼ਨ ਸਿਸਟਰ ਦੀ ਬੇਟੀ ਜੇ ਲੀਬੀਆ, ਮੈਂ ਉਹਦਾ ਵੀ ਜ਼ਿਕਰ ਕਰ ਦਿੰਦੀ ਹਾਂ, ਉਹਨੂੰ ਵੀ ਓਨਾ ਹੀ ਮਜ਼ਾ ਆਉਂਦਾ ਜੇ ਜਿੰਨਾ ਇੰਨੀ ਕੁ ਅੱਧਾ ਚਮਚ ਮਲਾਈ ਮੈਨੂੰ ਵੀ ਖਾਣ ਦਾ ਸਵੇਰੇ ਸਵੇਰੇ ਫੁਲਕੇ, ਸੁੱਕਾ ਹੀ ਖਾਣਾ ਭਾਵੇਂ, ਪਰ ਉਹਦੇ ਨਾਲ ਇੰਨੀ ਕੁ ਲਾਉਣ ਨਾਲ ਕਦੇ ਕਦਾਈ ਤਾਂ ਕੋਈ ਦਿਲ ਕਰ ਹੀ ਆਉਂਦਾ ਹੁਣ ਏਦਾਂ।
ਨਹੀਂ ਦੇਖੋ, ਅਸੀਂ ਜਿੰਨੀ ਵੀ ਗੱਲ ਹਰਸ਼ਿੰਦਰ ਜੀ ਦੱਸ ਰਹੇ ਹਾਂ, ਉਹਦੇ 'ਚ ਖਾਸ ਗੱਲ ਜੋ ਸ਼ੁਰੂ ਕੀਤਾ ਸੀ ਕਿ ਕੈਲੋਰੀਆਂ ਦਾ ਹਿਸਾਬ ਰੱਖੋ। ਤੁਸੀਂ ਜਿੰਨਾ ਤੁਰਦੇ ਫਿਰਦੇ ਐਕਸਰਸਾਈਜ਼ ਕਰਦੇ ਹੋ, ਉਸ ਹਿਸਾਬ ਨਾਲ ਕੈਲੋਰੀਆਂ ਖਾਓ। ਜੇ ਤੁਹਾਡੇ ਸਿਡੈਂਟਰੀ ਲਾਈਫ ਸਟਾਈਲ ਹੈ, ਤੁਰਦੇ ਫਿਰਦੇ ਨਹੀਂ ਹੋ, ਡਾਕਟਰ ਦੀ ਸਲਾਹ ਦੇ ਬਾਵਜੂਦ ਤੁਸੀਂ ਨਹੀਂ ਤੁਰਨਾ ਪਸੰਦ ਕਰਦੇ, ਐਕਸਰਸਾਈਜ਼ ਨਹੀਂ ਕਰਦੇ, ਤੁਹਾਨੂੰ ਸ਼ੂਗਰ ਵੀ ਹੈ, ਮੋਟਾਪਾ ਵੀ ਹੈ, ਤੇ ਆਪਣੀ ਕੈਲੋਰੀਆਂ ਘਟਾ ਲਓ। ਸੋ ਕੈਲੋਰੀਆਂ ਘਟਾਉਣ ਦਾ ਮਤਲਬ ਹੈ ਕਿ ਇਹ ਸਾਰੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਪੈਣਾ। ਪਰ ਜੇ ਐਕਟਿਵ ਲਾਈਫ ਸਟਾਈਲ ਹੈ,
ਸੋ ਜੀ ਹਾਂ,
ਹਾਂ, ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗਾ, ਬੀਅਰ। ਸੋ ਬੀਅਰ ਜਿਹੜੀ ਹੈ ਉਹਦਾ ਬਹੁਤ ਨੁਕਸਾਨ ਹੈ, ਖਾਸ ਕਰ ਜਿਨ੍ਹਾਂ ਨੂੰ ਟਰਾਈਗਲਿਸਰਾਈਡ ਵਧੇ ਹੋਣ, ਕਿਉਂਕਿ 1 ਗ੍ਰਾਮ ਬੀਅਰ ਜਿਹੜੀ ਹੈ ਉਹਦੇ ਵਿੱਚ 7 ਕੈਲੋਰੀਆਂ ਹੁੰਦੇ ਨੇ। ਜੇ ਕਿਸੇ ਨੂੰ ਕਨਫਿਊਜ਼ਨ ਹੋਏ, ਬੜਾ ਸਿੰਪਲ ਗੱਲ ਕਰਦਾ, ਖੰਡ ਦੇ 1 ਗ੍ਰਾਮ ਵਿੱਚ 4 ਹੁੰਦੀਆਂ ਨੇ। ਸੋ ਕਿਸੇ ਵੀ ਤਰੀਕੇ ਨਾਲ ਬੀਅਰ ਜਿਹੜੀ ਹੈ ਟੋਟਲ ਘਾਟਾ ਹੈ, ਤੇ ਬਾਕੀ ਵੀ ਜਿਹੜੇ ਸ਼ਰਾਬ ਕਿਸੇ ਵੀ ਤਰ੍ਹਾਂ ਦੀ ਹੋਏ, ਉਹ ਟਰਾਈਗਲਿਸਰਾਈਡ ਨੂੰ ਵਧਾਏਗੀ ਵਧਾਏਗੀ, ਕਿਉਂਕਿ ਉਹਦੇ ਵਿੱਚ ਯੂਜ਼ਲੈਸ ਕੈਲਰੀਜ਼ ਨੇ। ਸੋ ਅਵੋਇਡ।
ਬਿਲਕੁਲ ਜੀ। ਸੋ ਚੰਗੀ ਜਿਹੜੀ ਚੀਜ਼ ਲੈਣ ਵਾਲੀ ਜੇ ਤੁਸੀਂ ਲੈ ਸਕਦੇ ਹੋ, ਜਿਸ ਚ ਚਿਕਨ ਅੱਛੀ ਪ੍ਰੋਟੀਨ ਜੇ, ਜਿਹਦੇ ਵਿੱਚ ਫਿਸ਼ ਜੇ, ਉਹ ਤੁਸੀਂ ਸੈਲਮਨ ਲੈ ਲਓ, ਟਿਊਨਾ, ਜਿਹੜੀ ਵੀ ਤੁਹਾਨੂੰ ਮਿਲਦੀ ਜੇ, ਇਹ ਚੰਗੀਆਂ ਨੇ ਜੇ ਪ੍ਰੋਟੀਨ ਵਜੋਂ ਲੈਣੀ ਹੋਏ। ਪਰ ਜੇ ਤਲ ਕੇ ਲੈ ਰਹੇ ਹੋ, ਉਹਦਾ ਬਿਲਕੁਲ ਫਾਇਦਾ ਖਤਮ ਜੇ, ਉਹ ਨਹੀਂ ਲੈਣਾ। ਤੇ ਇੱਕ ਆਖਰੀ ਫੈਡ ਫੂਡਸ ਬਾਰੇ ਦੱਸ ਦਿਓ। ਤੇ ਮੈਨੂੰ ਇੱਕ ਸੁਨੇਹੇ ਆਏ ਸੀ ਜੀ, ਕੀ ਗੱਲ ਹੈ, ਤੁਹਾਡੇ ਗਲੇ ਹੀ ਬੈਠੇ ਰਹਿੰਦੇ ਨੇ। ਕਰੀਏ ਕੀ ਜੀ, ਅਸੀਂ ਸਵੇਰ ਦੇ 3 ਤੋਂ 4 ਕਲਾਸਾਂ ਲੈਣੀਆਂ ਪੈਂਦੀਆਂ ਨੇ ਲਗਾਤਾਰ ਬੋਲ ਬੋਲ, ਘੰਟੇ ਘੰਟੇ ਦੀ, ਉਹ ਗਲੇ ਬਹਿ ਜਾਂਦੇ ਨੇ। ਤਾਂ ਹੀ ਅਸੀਂ ਪਾਣੀ ਵੀ ਕੋਸਾ ਰੱਖਣਾ ਸ਼ੁਰੂ ਕੀਤਾ ਵੀ ਇਹੀ ਲਈਏ। ਪਰ ਇਹਦੇ ਪਾਣੀ ਵਿੱਚ ਇੱਕ ਮੈਂ ਫੈਡ ਫੂਡਸ ਤੋਂ ਪਹਿਲਾਂ ਇੱਕ ਆਖਰੀ ਚੀਜ਼ ਦੱਸ ਦਿਆਂ ਜੀ, ਗਲਾ ਛੇਤੀ ਤਰ ਕਰ ਦਿੰਦੀ ਜੇ, ਪਤਾ ਜੇ ਕੀ? ਇਹਦੇ ਵਿੱਚ ਪਾ ਲਿਆ ਕਰੋ ਜੀ ਛੋਟੀ ਲਾਚੀ, ਨਾਲ ਪਾ ਲਿਆ ਕਰੋ ਜੀ ਥੋੜਾ ਜਿਹਾ ਸੌਂਫ, ਤੇ ਫਿਰ ਇੱਕ ਪੱਤਾ ਪਾ ਲਿਓ ਜੀ ਤੁਲਸੀ, ਤੇ ਇਹਨੂੰ ਉਬਾਲ ਕੇ ਕੋਲ ਰੱਖ ਦਿਓ। ਜਦੋਂ ਲੰਬੇ ਲੰਬੇ ਤੁਹਾਨੂੰ ਵੀ ਬੋਲਣ ਦੀ ਪੈਣ ਦੀ ਲੋੜ ਪਿਆ ਕਰੇ ਨਾ, ਇਹਦਾ ਘੁੱਟ ਘੁੱਟ ਭਰ ਲਿਆ ਕਰੋ, ਥੋੜਾ ਛੇਤੀ ਬੋਲਿਆ ਜਾਂਦਾ। ਪਰ ਤੁਹਾਡਾ ਪਿਆਰ ਜੇ, ਸੱਚ ਦੱਸਦੀ ਹਾਂ ਕਿ ਐਡਾ ਗਲਾ ਖਰਾਬ ਹੋਣ ਦੇ ਬਾਵਜੂਦ ਅਸੀਂ ਰਾਤ ਨੂੰ ਜ਼ਰੂਰ ਬੈਠ ਕੇ ਤੁਹਾਡੇ ਲਈ ਅਗਲੇ ਦਿਨ ਲਈ ਪ੍ਰੋਗਰਾਮ ਕਰਦੇ ਹਾਂ। ਸੋ ਉਹ ਤੁਹਾਡੀ ਹੱਲਾਸ਼ੇਰੀ ਜੇ, ਦਿਲੋਂ ਤੁਹਾਡਾ ਧੰਨਵਾਦ ਕਿ ਤੁਸੀਂ ਹੀ ਹੋ ਜਿਹੜਾ ਥਾਪੜਾ ਦੇ ਦਿੰਦੇ ਹੋ ਤੇ ਅਗਲੇ ਦਿਨ ਫਿਰ ਅਸੀਂ ਡਿਊਟੀ ਪਹੁੰਚਣ ਤੋਂ ਪਹਿਲਾਂ ਇਹ ਚੜਾ ਕੇ ਫਿਰ ਜਾਂਦੇ ਹਾਂ, ਤਾਂ ਕਿ ਤੁਹਾਡੀ ਸੋਚ ਨਾਲ ਖਰੇ ਉਤਰ ਸਕੀਏ। ਸੋ ਸੋਚ ਲਓ ਤੁਹਾਡੇ ਪਿਆਰ 'ਚ ਕਿੰਨੀ ਤਾਕਤ ਹੈ। ਤੇ ਹੁਣ ਅਸੀਂ ਅਲਵਿਦਾ ਲੈਣ ਤੋਂ ਪਹਿਲਾਂ ਜੀ ਫੈਡ ਫੂਡਸ ਥੋੜਾ ਜਿਹਾ ਦੱਸ
ਬਿਲਕੁਲ, ਜਿਹੜਾ ਅਖੀਰ ਦੇ ਵਿੱਚ ਜਿਹੜਾ ਹੈ ਜੀ, ਅੱਜ ਕੱਲ ਬਹੁਤ ਫੈਸ਼ਨ ਹੈ, ਜਿਨ੍ਹਾਂ ਨੂੰ ਅਸੀਂ ਫੈਡ ਡਾਈਟਸ ਕਹਿੰਦੇ ਆ, ਕਿ ਡਰਾਸਟਿਕਲੀ weight ਘਟਾਉਣਾ ਇੱਕਦਮ, ਨੋ ਕਾਰਬ ਡਾਈਟ ਜਾਂ ਕੀਟੋ ਡਾਈਟ ਜਾਂ ਬਹੁਤ ਜ਼ਿਆਦਾ ਘਿਓ ਖਾਣਾ, ਓਮੀ ਗੋਸ਼ ਡਾਈਟ, ਇਹ ਬਹੁਤ ਸਾਰੀਆਂ ਡਾਈਟਸ ਨੇ ਜਿਹਦੇ ਵਿੱਚ ਇੱਕਦਮ ਕਹਿੰਦੇ ਨੇ ਇੱਕ ਹਫਤੇ ਦੇ ਵਿੱਚ ਅਸੀਂ 3 ਕਿਲੋ ਘਟਾ ਸਕਦੇ ਹਾਂ, ਮਹੀਨੇ ਦੇ ਵਿੱਚ 10 ਕਿਲੋ, 5 ਕਿਲੋ ਭਾਰ ਘਟਾ ਸਕਦੇ ਹਾਂ। ਭਾਰ ਘਟਾਉਣਾ ਦਾ ਬੜਾ ਸਿੰਪਲ ਪ੍ਰਿੰਸੀਪਲ ਹੈ, ਏਮ ਕਰੋ 5 ਤੋਂ 7% weight ਘਟਾਉਣਾ ਹੈ। ਜਿਹੜਾ ਮੈਟਾਬੋਲਿਕ ਬੈਨੀਫਿਟ ਭਾਰ ਘਟਾਉਣ ਦਾ ਹੋਣਾ ਹੈ, ਉਹ 7% weight loss ਨਾਲ ਆ ਜਾਣਾ। ਜੇ 100 ਕਿਲੋ ਭਾਰ ਹੈ ਤਾਂ ਸਿਰਫ 7 ਕਿਲੋ ਘਟਾਉਣਾ।
ਸੋ ਜੀ ਬਹੁਤਾ ਮੇਰਾ ਖਿਆਲ ਹੈ ਅੱਜ ਦੇ ਪ੍ਰੋਗਰਾਮ 'ਚ ਤੁਹਾਨੂੰ ਅਸੀਂ ਪੂਰਨ ਰੂਪ ਵਿੱਚ ਟਰਾਈਗਲਿਸਰਾਈਡਸ ਦਾ ਜਿਹੜਾ ਹਊਆ ਭੂਤ, ਉਹਦੇ ਤੋਂ ਮੈਨੂੰ ਲੱਗਦਾ ਅਸੀਂ ਬਹੁਤ ਤੁਹਾਡਾ ਦਿਲ ਮੈਨੂੰ ਲੱਗਦਾ ਠਰਮੇ 'ਚ ਲੈ ਆਏ ਹੋਵਾਂਗੇ, ਡਰ ਘਟਾ ਚੁੱਕੇ ਹੋਵਾਂਗੇ। ਇਹੋ ਮਕਸਦ ਸੀ ਅੱਜ ਦੀ ਸਾਡੀ ਇਸ ਪ੍ਰੋਗਰਾਮ ਦਾ ਕਿ ਤੁਹਾਡੇ ਦਿਲੋਂ ਟਰਾਈਗਲਿਸਰਾਈਡਸ ਦਾ ਡਰ ਘਟਾ ਸਕੀਏ ਤੇ ਆ ਸੌਖੇ ਜਿਹੇ ਤਰੀਕੇ ਨੇ ਨਾ ਸਿਰਫ ਖੁਰਾਕ ਰਾਹੀਂ ਇਹਨੂੰ ਠੀਕ ਵੀ ਕਰ ਸਕੀਏ, ਦਵਾਈਆਂ ਤੋਂ ਬਚੀਏ। ਸਾਡਾ ਪ੍ਰੋਗਰਾਮ ਹੀ ਇਸੇ ਉੱਤੇ ਹੁੰਦਾ ਵੀ ਆਓ ਕੁਦਰਤੀ ਢੰਗ ਤਰੀਕੇ ਅਪਣਾਈਏ। ਤੇ ਫਿਰ ਅਸੀਂ ਲੈਂਦੇ ਹਾਂ ਜੀ ਅਲਵਿਦਾ।
ਇਜਾਜ਼ਤ।
ਇੱਕ ਅਗਲੇ ਹੋਰ ਕਮਾਲ ਦੇ, ਮੇਰਾ ਖਿਆਲ ਹੈ ਉਹ ਤਾਂ ਟੌਪਿਕ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਣਾ, ਪਰ ਮੈਂ ਥੋੜਾ ਜਿਹਾ ਤਾਂ ਲੁਕਾ ਕੇ ਰੱਖਾਂ ਵੀ ਤੁਸੀਂ ਕੱਲ ਸਵੇਰੇ ਨੂੰ ਜਦੋਂ ਉੱਠੋਗੇ ਦੇਖਿਓ ਵੀ ਇਹ ਵੀ ਪ੍ਰੋਗਰਾਮ ਹੋ ਸਕਦਾ ਸੀ। ਮਿਲਦੇ ਹਾਂ ਜੀ ਕੱਲ ਫੇਰ। ਆਪਾਂ ਇੱਕ ਗੱਲ ਕਹਿਣੀ ਨਹੀਂ ਭੁੱਲ ਗਏ?
ਕੀ?
ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ। ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ।